ਇਕ ਉੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ 9 ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨਾ ਕਹੋ ਨਾਨਕ ਹਰ ਭਜ ਮਨਾ ਜਿਹ ਬਿਦਜਲ ਕਉ ਮੀਨਾ ਬਿਖੀਅਨ ਸੋ ਕਾਹੇ ਰਚਿਓ ਨਿਮਖ ਨੋ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨ ਜਮ ਕੀ ਫਾਸ ਤਰਨਾ ਪੋ ਇਉਹੀ ਗਇਓ ਲਿਉ ਜਰਾ ਤਨ ਜੀਤ ਕਹੁ ਨਾਨਕ ਭਜ ਹਰ ਮਨਾ ਔਦ ਜਾਤ ਗੈ ਬੀਤ ਬਿਰਦ ਪਇਓ ਸੂਜੈ ਨਹੀਂ ਕਾਲ ਪਹੁੰਚਿਓ ਆਨ ਕਹੁ ਨਾਨਕ ਨਰ ਬਾਵਰੇ ਕਿਉ ਨਪਜੈ ਭਗਵਾਨ ਤਨ ਦਾ ਰਾਸ ਸੰਪਤ ਸਗਲ जिने अपनी करमान इन में कछ संगी नहीं नानक साची जान पतति उदाहरण पै हरण हर अनाथ के नाथ कहू नानक ते जानी है सदा बस्त तुम साथ ਤਨ ਤਨ ਜੇ ਤੋ ਕਉ ਦਿਓ ਤਾਂ ਸਿਉ ਨੇ ਹੋ ਨਕੀਨ ਕਹਉ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ ਤਨ ਤਨ ਸੰਪੈ ਸੁਖ ਦਿਓ ਅਰ ਜਿਹਨੀ ਕੇ ਤਾਮ ਕਹਉ ਨਾਨਕ ਸੁਨ ਰੇ ਮਨਾ ਸਿਮਰਤ ਕਾਹਿ ਨਾਮ ਸਭ ਸੁਖ ਦਾਤਾ ਰਾਮ ਹੈ ਦੂਸਰ ਨਾ ਹੈ ਨ ਕੋਈ ਕਹਉ ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ ਜੇ ਸਿਮਰਤ ਗਤ ਪਾਈਐ ਤੇਹ ਪਜਰੇ ਤੈ ਮੀਤ ਕਹੋ ਨਾਨਕ ਸੁਨ ਰੇ ਮਨਾਉਦ ਕਟਤ ਹੈ ਨੀਤ ਪੰਜ ਤਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ ਜਿਹਤੇ ਉਪਜਿਓ ਨਾਨਕ ਕਾ ਲੀਨ ਤਹੇ ਮੈ ਮਾਨ ਕਟ ਕਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ ਕਹੋ ਨਾਨਕ ਤੇ ਪਜ ਮਨਾ ਪਉ ਨਿਦ ਉਤਰੈ ਪਾਰ ਸੁਖ ਦੁਖ ਜੇ ਪਰਸੈ ਨਹੀਂ ਲੋਭ ਮੋਹ ਅਭਿਮਾਨ ਕਹੋ ਨਾਨਕ ਸੁਨਰੇ ਮਨਾ ਸੋ ਮੂਰਤ ਭਗਵਾਨ ਉਸਤਤ ਨਿੰਦਿਆ ਨਾਹੀ ਜੀਹ ਕੰਚਨ ਲੋਹ ਸਮਾਨ ਕਹੋ ਨਾਨਕ ਸੁਨ ਰੇ ਮਨ ਨਾਮ ਮੁਕਤ ਤਾਹਿ ਤੈ ਜਾਨ ਹਰਖ ਸੋਗ ਜਾਂ ਕਹਿ ਨਹੀਂ ਬੈਰੀ ਮੀਤ ਸਮਾਨ ਕਹਉ ਨਾਨਕ ਸੁਨ ਰੇ ਮਨਾ ਮੁਕਤ ਤਾ ਹੈ ਤਜਾਨ ਪੈ ਕਹ ਹੁ ਕਉ ਦੇਤ ਨਹਿ ਨਹਿ ਪੈਮਾਨਤ ਆਨ ਕਹਉ ਨਾਨਕ ਸੁਨ ਰੇ ਮਨਾ ਗਿਆਨੀ ਤਾ ਹੈ ਬਖਾਨ ਜੀਵਿਕ ਆਸਗਦੀ ਤਜੀ ਯੂ ਪੇਖ ਬੈਰਾਗ ਬਹੁ ਨਾਨਕ ਸੁਨ ਰੇ ਮਨਾ ਹੇ ਨਰ ਮਾਥੇ ਪਾਗ ਪੈ ਕਾਹੂ ਕਉ ਦੇਤ ਨਹਿ ਨਹਿ ਪਹਿਮਾਨ ਤਿਆਨ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਹੇ ਬਖਾਨ جے ہے ویکھیا सगली ਤਜ ਜੀ ਲਿਓ ویکھ ਬੈਰਾਗ ਕਹਉ ਨਾਨਕ ਸੁਨ ਰੇ ਮਨਾ ਤੇ ਨਰ ਮਾਥੇ ਪਾਗ ਜੇ ਮਾਇਆ ਮਮਤਾਤ ਜੀ ਸਭ ਤੇ ਪਇਓ ਉਦਾਸ ਕਹਉ ਨਾਨਕ ਸੁਨ ਰੇ ਮਨਾ ਤੇਹੀ ਕਟ ਬ੍ਰਾਹਮਣ ਨਿਵਾਸ ਜੇ ਪ੍ਰਾਨੀ ਹਮੈ ਤਜੀ ਕਤਾਰਾਮ ਪਛਾਨ ਕਹਉ ਨਾਨਕ ਬਹੁ ਮੁਕਤ ਨਰ ਇਹ ਮਨ ਸਾਚੀ ਮਾਨ ਭੈ ਨਾਸਨ ਦੁਰਮਤ ਗਰਨ ਕਲ ਮੈਂ ਹਰ ਕੋ ਨਾਮ ਨਿਸੁ ਦਿਨ ਜੋ ਨਾਨਕ ਪਜੈ ਸਫਲ ਹੋਇ ਤੈ ਕਾਮ ਜਿਹ ਬਾ ਗੁਨ ਗੋਬਿੰਦ ਪਜੋ ਕਰਨ ਸੁਨੋ ਹਰ ਨਾਮ ਕਹੋ ਨਾਨਕ ਸੁਨ ਰੇ ਮਨਾ ਪਰੇ ਨ ਜਮ ਕਹਿ ਤਾਮ ਜੋ ਪ੍ਰਾਨੀ ਮਮਤਾ ਤਜੈ ਲੂਬ ਮੋਹ ਅਹੰਕਾਰ ਕੋਹ ਨਾ ਨਿਕੀ ਆਪਨ ਤਰੈ ਔਰਨ ਲੇਤੀ ਉਧਾਰ ਜਿਉ ਸੁਪਨਾ ਅਰਪੇਖਨਾ ਐਸੇ ਜਗ ਕੋ ਜਾਨ ਇਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤਨੀਤ ਕੂਟਨ ਮੈਂ ਨਾਨਕ ਕੋ ਊ ਨਾਰਾਇਣ ਜੇ ਚੀਤ ਜੈਸੇ ਜਲਤੇ ਬੁੱਧ ਬੁਧਾਮ ਉਪਜਾ ਬਿਨ ਸੈਨੀਤ ਜਗ ਰਚਨਾ ਤੈਸੇ ਰਚੀ ਕਹਉ ਨਾਨਕ ਸੁਨ ਮੀਤ ਪ੍ਰਾਨੀ ਕਛੂ ਨਾਚੇਤ ਈ ਮਦਮਾਇਆ ਕੈ ਅੰਧ ਕਹਉ ਨਾਨਕ ਬਿਨ ਹਰ ਪਜਨਾ ਪਰਤ ਤਾਏ ਜਮ ਫੰਦ ਜੋ ਸੁਖ ਕਉ ਚਾਹੈ ਸਦਾ ਸ਼ਰਨ ਰਾਮ ਕੀ ਲੇਹ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ ਕਹੋ ਨਾਨਕ ਬਿਨ ਹਰ ਪਜਨਾ ਬਿਰਥਾ ਜਨਮ ਸਿਰਾਨ ਜੋ ਪ੍ਰਾਨੀ ਇਸ ਦਿਨ ਪਜੈ रूप राम ते जान हर जन हर अंतर नहीं नानक साची मान मन माया मैं फदरियो बिसरीगोबिंद नाम कहो नानक बिन हर भजन जीवन कोने काम प्राणी राम नचेत ई मदमाया कै अंध कहो नानक हर भजन बिन परत तहे जम फंद सुख में बौ संगी पै दुख में संग न कोए कहो नानक हर पज मना अंत सहाई होए जन्म जन्म पर मत फिरियो मिटियो ना जम को त्रास कहू नानक हारे भज मन नाम निरभय पावे वास जतन बहुत मैं कर रहयो मिटियो ना मन को मानू ਦੁਰਮਤਿ ਸਿਉ ਨਾਨਕ ਫਦਿਓ ਰਾਖ ਲਿਹੋ ਭਗਵਾਨ ਬਾਲ ਜਵਨੀ ਅਰ ਬਿਰਦ ਪੁਨ ਤੀਨ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਬਿਰਤਾ ਸਭ ਹੀ ਮਾਨ ਕਰਨੋ ਹਤੋ ਸੁਨਾਕਿਓ पर यो लोभ कै फंद नानक समयो रम गयो अब क्यों रोवत अंध मन माया मैं रम रहयो निखसत नाहे नमीत ना नानक मूरत चित्र ज्यों षडत नाहे नपीत ना नर चाहत कछी और ਔਰ ਕੀ ਔਰ ਹੈ ਪਈ ਚਿਤਵਤ ਰਹੇ ਓ ਠਗਾ ਔਰ ਨਾਨਕ ਫਾਸੀ ਗਲ ਪਰੀ ਜਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕਿਉ ਨ ਕੋਏ ਕਹ ਨਾਨਕ ਸੁਨ ਰੇ ਮਨ ਨਾਮ ਹਰਿ ਪਾਵੈ ਸੋ ਹੋਏ ਜਗਤ ਪੇਖਾਰੀ ਫਿਰ ਤੂ ਹੈ ਸਭ ਕੋ ਦਾਤਾ RAM ਕਉ ਨਾਨਕ ਮਨ ਸਿਮਰਤੇ ਹੋ ਪੂਰਨ ਹੋਵੇ ਕਾਮ ਝੂਠੇ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇ ਰੋ ਨਹੀਂ ਨਾਨਕ ਕਹਿਓ ਬਖਾਨ ਘਰਗ ਕਰਤ ਹੈ ਦੇਹਾਂ ਕੋ ਬਿਨ ਸੈਸ਼ਨ ਮੈਂ ਮੀਤ ਜੇਹ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ ਜੇ ਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਇਕ ਭਗਤ ਪ੍ਰਭਾਨ ਜੇ ਪ੍ਰਾਨੀ ਕੈ ਨਾਹੇ ਮਨ ਜੈਸੇ ਸੁਕਰ ਸਵਾਨ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹ ਜੋ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਏ ਬਿਦ ਹਰ ਪਜੋ ਇਕ ਮਨ ਹੋਇ ਇਕ ਚੇਤ ਤੀਰਤ ਬਰਤ ਅਰਦਾਨ ਕਰ ਮਨ ਮੈਂ ਤਰੈ ਗੁਮਾਨ ਨਾਨਕ ਨੇ ਫਲ ਜਾਤ ਤੇ ਹ ਜੋ ਕੁੰਚਰ ਇਸ ਨਾਨ ਸਿਰ ਕੰਪਿਏ ਪਗ ਡਗਮ ਗਏ ਨੈਨ ਜੋਤ ਤੇ ਹੀ ਨਾਮ ਕੋ ਕਹੂ ਨਾਨਕ ਇਹ ਬਿਦ ਪਹੀ ਤਉ ਨ ਹਰ ਰਸ ਦੀਨ ਨਿਜ ਕਰ ਦੇਖਿਉ ਜਗਤ ਮੈਂ ਕੋ ਕਹੂ ਕੋ ਨ ਹੈ ਨਾਨਕ ਤੇਰੁ ਹਰਿ ਭਗਤ ਹੈ ਕੀ ਰਖੂ ਮਨ ਮਾਹੀ ਜਗ ਰਚਨਾ ਸਭ ਝੂਠ ਹੈ ਜਾਨ ਲਿਓ ਰੇ ਮੀਤ ਕਹਿ ਨਾਨਕ ਥਿਰ ਨਾਰ ਹੈ ਜਿਉ ਬਾਲੂ ਕੀ ਪੀਤ ਰਾਂਗਇਓ 라ਵਣ ਗਇਓ ਜਾਂ ਕਉ ਬਉ ਪਰਵਾਰ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜੋ ਸੰਸਾਰ ਚਿੰਤਾਤਾ ਕੀ ਕੀ ਜੀਏ ਜੋ ਅਨਖੋ ਨੀ ਹੋਏ ਇਹ ਹਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਪਜੋ ਸੋ ਬਿਨਸ ਹੈ ਪਰ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ ਦੁਹਰਾ ਬਲ ਛੁਟਕੇ ਬੰਦਨ ਪਰੇ ਕਸ਼ੂ ਨ ਹੋਤੇ ਉਪਾਏ ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋ ਹਸ ਹਾਈ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤੀ ਉਪਾਇ ਨਾਨਕ ਸਭ ਕਿਛ ਤੁਮਰੇ ਹੱਥ ਮੈਂ ਤੁਮਹੀ ਖੋਤ ਸਗਾਇ ਸੰਗ ਸਖਾ ਸਭ ਤਜ ਗਏ ਕੋਉ ਨ ਨਿਭਿਓ ਸਾਥ ਕਹ ਨਾਨਕ ਇਹ ਬਿਪਤ ਮੈਂ ਏਕ ਏਕ ਰਗਨਾਥ नाम रे ओ साध रे ओ रे ओ गुरु गोविंद कहो नानक ए जगत मैं किन जपियो गुर मंत राम नाम उर में गयो जाके सामने कोए jeh simrat sankat mitai daras tuharo ho e ram naam hur mai gayo jank sam nahi ko e jeh simrat sankat mitai ਦਰਸ ਤੁਹਾਰੋ ਹੋਵੇ